ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜੋ ਕਿ ਕੈਬਨਿਟ ਮੰਤਰੀ ਪੰਜਾਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਦੇ ਵਿੱਚ ਸਰਕਾਰ ਆ ਔਰ 2 ਸਾਲ ਦਾ ਸਮਾਂ ਅਜੇ ਬੀਤਿਆ ਹੈ, 3 ਸਾਲ ਦੀ ਟਰਮ ਅਜੇ ਬਾਕੀ ਆ। ਤੇ ਮੈਂ ਇਹ ਸਮਝਦਾਰੀ ਨਾਲ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰ ਸਕਦਾ ਹਾਂ ਕਿ ਜਿਸ ਤਰ੍ਹਾਂ ਆਪਾਂ ਅੱਗੇ ਵੀ ਵੋਟਾਂ ਪਾਉਣੇ ਆ, ਇਸ ਵਾਰ ਅਸੀਂ ਸਰਦਾਰ ਲਾਲਜੀਤ ਸਿੰਘ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਆਈਏ, ਪਹਿਲੇ ਨੰਬਰ ਤੇ ਲਿਆਈਏ ਇਲਾਕੇ ਦੇ ਵਿੱਚੋਂ, ਤਾਂ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਵੀ ਦਿੱਲੀ ਤੋਂ ਸਾਡੇ ਵਾਸਤੇ, ਸਾਡੇ ਸ਼ਹਿਰ ਵਾਸਤੇ ਵੱਡੇ ਗੱਫੇ ਤੇ ਫਾਇਦੇਮੰਦ ਚੀਜ਼ਾਂ ਲਿਆ ਕੇ ਦੇ ਸਕਣ। ਕਿਉਂਕਿ ਜਦੋਂ ਆਪਣੇ ਇਲਾਕੇ ਦਾ ਮੰਤਰੀ ਹੋਵੇ ਨਾ, ਤੇ ਦੂਰ ਦੂਰ ਤੱਕ ਭੈਣ ਭਰਾ ਵੀ ਕਹਿ ਦਿੰਦੇ ਆ, ਭਾਈ ਤੁਹਾਡਾ ਮੰਤਰੀ ਆ ਤੇ ਸਾਨੂੰ ਕੋਈ ਨਾ ਕੋਈ ਕਾਰਜ ਫਾਇਦਾ ਮਿਲ ਜਾਂਦਾ ਹੈ। ਕਿਉਂਕਿ ਹੁਣ ਆਪਣੇ ਘਰ ਦੇ ਵਿੱਚ ਪਹਿਲੀ ਵਾਰ ਇਲਾਕੇ ਦੇ ਵਿੱਚ ਪੱਟੀ ਨੂੰ ਐਮਪੀਸ਼ਿਪ ਮਿਲੀ ਆ ਔਰ ਅਸੀਂ ਤਾਂ ਆਪ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਵੱਧ ਚੜ੍ਹ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਪਾਰਟੀ ਅੱਗੇ ਵੱਧ ਸਕੇ। ਕੱਲ੍ਹ ਰੋਡ ਸ਼ੋਅ ਤੋਂ ਵੀ ਇਹ ਨਜ਼ਰ ਆਉਂਦਾ ਸੀ ਕਿ ਪੱਟੀ ਇਲਾਕੇ ਦੇ ਵਿੱਚ ਸਾਡੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਪਹਿਲੇ ਨੰਬਰ ਤੇ ਜਾਣਗੇ, ਲਗਭਗ 2 ਲੱਖ ਦੀ ਲੀਡ ਕੱਢਣਗੇ ਔਰ ਇਹ ਮਾਣ ਸਾਡੇ ਸ਼ਹਿਰ ਵਾਸੀਆਂ ਨੂੰ ਸਭ ਤੋਂ ਜ਼ਿਆਦਾ ਹੋਏਗਾ, ਕਿਉਂਕਿ ਇਲਾਕੇ ਦੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਨੇ, ਹਲਕਾ ਬਹੁਤ ਵੱਡਾ ਏ, ਸ਼ਹਿਰ ਨੂੰ 2-3 ਦਿਨ ਲੱਗ ਗਏ ਨੇ ਕੱਢਣ ਤੇ। ਬਾਕੀ ਇਲਾਕਿਆਂ ਨੂੰ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਭਾਵੇਂ ਇੱਕ ਦਿਨ ਹੀ ਦਿੱਤਾ ਹੈ, ਪਰ ਆਪਣੇ ਸ਼ਹਿਰ ਨੂੰ 2 ਤੋਂ 3 ਦਿਨ ਦੇ ਰਹੇ ਨੇ। ਔਰ ਸ਼ਹਿਰ ਵਾਸੀਆਂ ਨੂੰ ਵੀ ਮਾਣ ਰੱਖਣਾ ਚਾਹੀਦਾ ਹੈ ਕਿ ਲਾਲਜੀਤ ਸਿੰਘ ਭੁੱਲਰ ਨੂੰ ਪਹਿਲੇ ਨੰਬਰ ਤੇ ਜਿੱਤ ਦੇ ਵਿੱਚ ਲਿਆਈਏ, ਕਿਉਂਕਿ ਜਿੱਤ ਇਹ ਆਪਣੀ ਜਿੱਤ ਆ। ਇਹ ਸਾਰਾ ਜੋ ਵੀ ਮਾਹੌਲ ਬਣ ਰਿਹਾ ਹੈ, ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਬਣ ਰਿਹਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਡੇ ਇਲਾਕੇ ਦੇ ਜੋ ਕੰਮ ਕਰਨਗੇ, ਉਹ ਅਸੀਂ ਕਈ ਵਾਰੀ ਸੋਚੇ ਵੀ ਨਹੀਂ ਹੋਣਗੇ, ਉਸ ਤੋਂ ਵੀ ਵਧੀਆ ਕੰਮ ਹੋਣਗੇ। ਕਿਉਂਕਿ ਸੰਸਦ ਦੇ ਵਿੱਚ ਵੀ ਸਭ ਤੋਂ ਵੱਧ ਬੋਲਣ ਵਾਲੇ ਮੰਤਰੀ ਨੇ ਔਰ ਮੈਂ ਚਾਹੁੰਦਾ ਕਿ ਦਿੱਲੀ ਦੀ ਸੰਸਦ ਦੇ ਵਿੱਚ ਵੀ ਇਹ ਸਭ ਤੋਂ ਵੱਧ ਬੋਲਣਗੇ ਔਰ ਇਲਾਕੇ ਵਾਸਤੇ ਕੁਝ ਚੰਗਾ ਲੈ ਕੇ ਆਉਣਗੇ। ਸੋ ਇੰਨੀਆਂ ਗੱਲਾਂ ਕਹਿੰਦਾ ਦਾ ਖਿਮਾ ਦਾ ਜਾਚਕ ਆਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।